ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਹੁਣ ਵੱਡੇ ਇਲਜ਼ਾਮ ਲਗਾਏ ਗਏ ਨੇ। ਉਹਨਾਂ ਕਿਹਾ ਕਿ ਛੋਟੇ ਕਿਸਾਨਾਂ ਤੋਂ ਪੈਸੇ ਇਕੱਠੇ ਕਰਕੇ ਵੱਡੇ ਲੀਡਰਾਂ ਨੇ ਕੋਠੀਆਂ ਬਣਾ ਲਈਆਂ ਨੇ ਤੇ ਉਹਨੇ ਕਿਹਾ ਕਿ ਕਿਸਾਨੀ ਦੇ ਮੁੱਦੇ ਨੂੰ ਲੈ ਕੇ ਮੇਰੇ ਨਾਲ ਆ ਕੇ ਗੱਲਬਾਤ ਕਰੋ, ਇੱਕ ਚੁਣੌਤੀ ਦਿੱਤੀ ਹੈ ਤੇ ਜਿਸ ਤੋਂ ਬਾਅਦ ਕਿਸਾਨ ਵੀ ਭੜਕਦੇ ਹੋਏ ਨਜ਼ਰ ਆਏ ਨੇ ਜੀ।
ਦੇਖੋ, ਇਹ ਜਿਹੜਾ ਹੁਣ ਕਿਹਾ ਗਿਆ, ਇਹਦੇ ਵਿੱਚ ਕਿਸਾਨਾਂ ਦੇ ਸਾਰੇ ਆਗੂਆਂ ਨੇ ਚੁਣੌਤੀ ਕਬੂਲ ਕਰ ਲਈ ਕਿ ਭਗਵੰਤ ਮਾਨ ਜੀ, ਮੰਚ ਵੀ ਤੁਸੀਂ ਰਚੋ, ਪਰ ਕਿਸੇ ਠੰਡੇ ਕਮਰੇ ਜਾਂ ਟੀਵੀ ਤੇ ਨਾ ਬੈਠਿਓ, ਖੁੱਲ੍ਹਾ ਇਕੱਠ ਕਰੋ, ਸੱਦੋ ਆਮ ਲੋਕਾਂ ਨੂੰ ਵੀ। ਸਭ ਤੋਂ ਪਹਿਲਾਂ ਇਹਦਾ ਕਬੂਲਨਾਮਾ ਕੀਤਾ ਸਰਵਣ ਸਿੰਘ ਪੰਧੇਰ ਨੇ। ਉਹ ਕਹਿੰਦੇ ਤੁਸੀਂ ਕਹਿ ਰਹੇ ਹੋ ਕਿ ਕਿਸਾਨ ਆਗੂ ਪੈਸੇ ਇਕੱਠੇ ਕਰਕੇ ਛੋਟੇ ਕਿਸਾਨਾਂ ਤੋਂ ਛੱਕ ਗਏ, ਕਹਿੰਦੇ ਫਿਰ ਵਿਜੀਲੈਂਸ ਤੁਹਾਡੇ ਕੋਲ ਆ, ਦੇਰ ਕਾਹਦੀ ਆ, ਭੇਜੋ, ਕਰਾਓ ਪੜਤਾਲ, ਜੇ ਝੂਠ ਨਿਕਲਿਆ ਤਾਂ ਸਜ਼ਾ ਬਾਰੇ ਵੀ ਆਪਣਾ ਵਿਸਥਾਰ ਆਪ ਹੀ ਦੱਸ ਦਿਓ। ਇਹ ਗੱਲ ਜਦੋਂ ਸਾਹਮਣੇ ਆਉਂਦੀ ਹੈ ਤਾਂ ਬਿੱਟੂ ਜੀ, ਕਿਸਾਨ ਜਥੇਬੰਦੀਆਂ ਨੇ ਜਦੋਂ ਚੁਣੌਤੀ ਦੇਤੀ, ਮੇਰਾ ਖਿਆਲ ਗਲਤ ਸਮੇਂ ਤੇ ਗਲਤ ਗੱਲ ਹੋ ਗਈ ਹੈ। ਮੇਰੇ ਜਿੱਥੋਂ ਖਿਆਲ ਹੈ ਮੁੱਖ ਮੰਤਰੀ ਸਾਹਿਬ ਨੇ ਲੁਧਿਆਣੇ ਦੀ ਚੋਣ ਤੋਂ ਪਹਿਲਾਂ ਤਾਂ ਨਹੀਂ ਇਹਦੀ ਕੋਈ ਤਰੀਕ ਤੈਅ ਕਰਨੀ।